ਮਹਾਰਾਜ ਕੀ, ਸ੍ਰੀ ਸਤਿਗੁਰ ਭੂਰੀ ਵਾਲੋਂ ਕੀ, ਸ੍ਰੀ ਸਤਿਗੁਰ ਰਕਬੇ ਵਾਲੋਂ ਕੀ, ਸ੍ਰੀ ਸਤਿਗੁਰ ਗਊਆਂ ਵਾਲੋਂ ਕੀ, ਸ੍ਰੀ ਸਤਿਗੁਰ ਕਾਸ਼ੀ ਵਾਲੋਂ ਕੀ। ਸਤ ਸਾਹਿਬ ਸਤ ਸਾਹਿਬ ਸਤ ਸਾਹਿਬ। ਤੇ ਇਹ ਕਵਰੇਜ ਕਰਨ ਤੇ ਬਹੁਤ ਬਹੁਤ ਧੰਨਵਾਦ। ਸਤ ਸਾਹਿਬ ਸਤ ਸਾਹਿਬ। ਸਾਡੇ ਬਹੁਤ ਹੀ ਪਹਿਲੇ ਤੇ ਆਪ ਜੀਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੀ ਇਸ ਸੰਸਥਾ ਪ੍ਰਤੀ ਜੋ ਵੀ ਇਹ ਸੰਸਥਾ ਕਰ ਰਹੀ ਉਹਨੂੰ ਜਿਹੜਾ ਹੈ ਹੋਰ ਲੋਕਾਂ ਤੱਕ ਪਹੁੰਚਾਉਣ ਦੀ ਜਿਹੜੀ ਖੇਚਲ ਕਰ ਰਹੇ ਆ, ਤਾਂ ਕਿ ਹੋਰ ਲੋਕਾਂ ਨੂੰ ਵੀ ਪ੍ਰੇਰਣਾ ਮਿਲ ਸਕੇ। ਇਸ ਲਈ ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ। ਇਹ ਜਿਹੜੀ ਸਾਡੀ ਸੰਸਥਾ ਹੈ ਜੀ, ਸ਼੍ਰੀ ਸਤਿਗੁਰ ਬ੍ਰਹਮ ਸਾਗਰ ਮਹਾਰਾਜ ਭੂਰੀ ਵਾਲਿਆਂ ਤੋਂ ਚੱਲੀ ਹੋਈ ਹੈ ਤੇ ਮੌਜੂਦਾ ਸਮੇਂ ਵਿੱਚ ਇਹਨਾਂ ਦੇ ਜਿਹੜੇ ਗੱਦੀ ਨਸ਼ੀਨ ਹੈ ਉਹ ਵੇਦਾਂਤ ਆਚਾਰੀਆ ਮਹਾਰਾਜ ਚੇਤਨਾਨੰਦ ਜੀ ਭੂਰੀ ਵਾਲੇ ਹੈ। ਅਖਬਾਰਾਂ 'ਚ ਵੀ ਸੁਣਦੇ ਹੋਵੋਗੇ ਕਿ ਬਹੁਤ ਵੱਡੇ ਲੈਵਲ ਤੇ ਇੱਦਾਂ ਦੇ ਧਰਮ ਦੇ ਕੰਮ ਕਰ ਰਹੀ ਹੈ। ਇਹਨਾਂ ਵੱਲੋਂ ਜਿਹੜਾ ਹੈ ਜਿਹੜੇ ਹੁਣ ਮੌਜੂਦਾ ਗੱਦੀ ਨਸ਼ੀਨ ਹੈ, ਉਹਨਾਂ ਦੇ ਜਿਹੜੇ ਗੁਰਦੇਵ ਮਹਾਰਾਜ ਜੀ ਸੀ ਸਤਿਗੁਰੂ ਬ੍ਰਹਮਾਨੰਦ ਜੀ ਮਹਾਰਾਜ ਗਊਆਂ ਵਾਲੇ, ਉਹਨਾਂ ਨੇ ਸਾਡੇ ਗਰੀਬ ਇਲਾਕਿਆਂ 'ਚ ਬਹੁਤ ਹੀ ਵੱਡਾ ਰੈਵੂਲੇਸ਼ਨ ਲਿਆਂਦਾ। ਗਰੀਬ ਇਲਾਕੇ 'ਚ ਉਹਨਾਂ ਨੇ ਕੁੜੀਆਂ ਦੇ ਪਿਓ ਨਿਊਰੋਲ ਕਾਲਜ ਬਣਾਏ ਇੰਟੀਰੀਅਰ 'ਚ, ਪਿੰਡਾਂ 'ਚ, ਜਿੱਥੇ ਕਿ ਮੰਨ ਲਓ ਪਹੁੰਚ ਹੈ ਨਹੀਂ ਸੀਗੀ ਲੋਕਾਂ ਦੀ ਸ਼ਹਿਰਾਂ ਤੱਕ ਪੜ੍ਹਾਉਣ ਦੀ, ਔਰ ਉਹਨਾਂ ਦੀ ਬਦੌਲਤ ਅੱਜ ਸਾਡੇ ਇਲਾਕੇ 'ਚ ਕੁੜੀਆਂ ਉਸ ਕਾਲਜਾਂ 'ਚ ਪੜ੍ਹ ਕੇ ਵੱਡੇ ਵੱਡੇ ਅਹੁਦਿਆਂ 'ਤੇ ਪਹੁੰਚ ਚੁੱਕੀਆਂ। ਅੱਜ ਦੀ ਡੇਟ 'ਚ ਕੁਛ ਵੀ ਨਹੀਂ ਤਾਂ ਕਰੀਬ ਦੋ ਹਜ਼ਾਰ ਦੇ ਕਰੀਬ ਗਊ ਹੈ ਜਿਹੜੀ ਉਹ ਸਾਡੇ ਸੇਵਕਾਂ ਵੱਲੋਂ ਆਪਣੇ ਘਰਾਂ 'ਚ ਪਾਲੀ ਜਾਂਦੀ ਹੈ ਔਰ ਬਿਨਾਂ ਦੁੱਧ ਦੇਣ ਵਾਲੀਆਂ। ਇਹ ਸਭ ਮਹਾਰਾਜ ਜੀ ਦੀ ਪ੍ਰੇਰਣਾ ਸਦਕਾ ਔਰ ਇੰਨੇ ਕੁ ਕੰਮ ਕਰਾਏ ਜਾਂਦੇ ਜਿਹੜੇ ਕਿ ਇੰਨੇ ਘੱਟ ਟਾਈਮ 'ਚ ਦੱਸਣੇ ਅਸੰਭਵ ਹੈ। ਪੂਰੇ ਸਾਲ ਵਿੱਚ ਅੱਖਾਂ ਦੇ camp, blood donation camp, cancer ਦੇ ਕੈਂਪ, ਪਤਾ ਨਹੀਂ ਇੰਨੀਆਂ ਇੱਦਾਂ ਦੀਆਂ ਕਿੰਨੀਆਂ ਕੁ ਸੇਵਾਵਾਂ ਹੈ। ਔਰ ਸਾਡਾ ਇੱਕ ਆਸ਼ਰਮ ਹਰਿਦੁਆਰ 'ਚ ਹੈ, ਬ੍ਰਹਮ ਨਿਵਾਸ ਆਸ਼ਰਮ ਦੱਖਣੀ ਭਾਗ, ਜਿੱਥੇ ਕਿ ਪਿਛਲੇ ਸੱਤ ਕਰੀਬ ਸੱਤਰ ਤੋਂ ਅੱਸੀ ਸਾਲ ਤੋਂ ਲਗਾਤਾਰ ਜਿਹੜਾ ਲੰਗਰ ਚੱਲ ਰਿਹਾ ਬਾਦਸਤੂਰ ਔਰ ਪਹਿਲੀ ਛੱਤਾਂ ਰਹੇ ਬੋਰਡ ਤੇ। ਇਹ ਪਿਛਲੇ ਕਾਫੀ ਅਰਸੇ ਤੋਂ ਸ਼ੁਰੂ ਕੀਤੀ ਹੋਈ ਹੈ। ਇਹ ਡੇਲੀ ਜਿਹੜਾ ਹੈ ਬਾਰੀ ਸਿਰ ਆਉਂਦੀ ਅਲੱਗ-ਅਲੱਗ ਪਿੰਡਾਂ ਵਿੱਚ, ਜਿੱਦਾਂ ਇਸ ਵਾਰੀ ਸਾਡੀ ਵਾਰੀ ਆਈ, ਥੋੜ੍ਹੇ ਦਿਨ ਪਹਿਲਾਂ ਛੱਬੀ ਜੁਲਾਈ ਨੂੰ ਵੀ ਇੱਥੋਂ ਗਿਆ ਲੰਗਰ।
ਤੇ ਹਰ ਡੇਲੀ ਜਿਹੜਾ ਹੈ ਕਰੀਬ ਦੋ ਹਜ਼ਾਰ ਬਾਈ ਸੌ ਬੰਦੇ ਦਾ ਦੇਸੀ ਘਿਓ 'ਚ ਲੰਗਰ ਬਣ ਕੇ ਫਿਰ ਸਾਡੇ ਸੇਵਾਦਾਰ ਨਾਲ ਜਾ ਕੇ ਉੱਥੇ ਆਪ ਵਰਤਾ ਕੇ ਆਉਂਦੇ ਆ। ਇਹ ਸਭ ਜੋ ਵੀ ਕੁਝ ਹੋ ਰਿਹਾ ਬੰਦੀ ਛੋੜ ਭੂਰੀ ਵਾਲਿਆਂ ਦੀ ਕਿਰਪਾ ਨਾਲ ਹੋ ਰਿਹਾ। ਇਸ ਤੋਂ ਇਲਾਵਾ ਮਹਾਰਾਜ ਜੀਆਂ ਨੇ ਇੱਕ ਹੋਰ ਬਹੁਤ ਵੱਡਾ ਉਪਰਾਲਾ ਕੀਤਾ ਹੈ ਕਿ ਸਾਡੇ ਇਲਾਕੇ 'ਚ ਜਿਹੜੇ ਥੋੜ੍ਹੀ ਅਨਪੜ੍ਹਤਾ ਸੀਗੀ, ਲੋਕ ਪੀਜੀਆਈ ਵਗੈਰਾ ਜਾਣ ਤੋਂ ਬਹੁਤ ਡਰਦੇ ਹੁੰਦੇ ਸੀ, ਤੋ ਉਹ ਵੀ ਪਿਛਲੇ ਇੱਥੋਂ ਸਵੇਰੇ ਤਿੰਨ ਚਾਲੀ 'ਤੇ ਚੱਲਦੀ ਹੈ, ਉਹ ਵੱਖ-ਵੱਖ ਪਿੰਡਾਂ ਤੋਂ ਜਿਹੜੇ ਮਰੀਜ਼ ਹੈ ਉਹਨਾਂ ਨੂੰ ਲੈ ਕੇ ਜਾਂਦੀ, ਸਾਡੇ ਸੇਵਾਦਾਰ ਨਾਲ ਜਾਂਦੇ ਆ ਔਰ ਸਾਡੇ ਸੇਵਕਾਂ ਦੀ ਇੱਕ ਟੀਮ ਪੀਜੀਆਈ ਹੁੰਦੀ ਹੈ। ਉਹ ਜਦੋਂ ਬੱਸ ਪੁੱਜਦੀ ਹੈ ਉਹਨਾਂ ਸਾਰੇ ਸੇਵਾਦਾਰਾਂ ਨੂੰ ਨਾਲ ਲੈ ਕੇ ਜਿੱਥੇ ਜਿੱਥੇ ਕਿਸੇ ਨੂੰ ਲੋੜ ਹੈਗੀ ਉੱਥੇ ਤੇ ਦਵਾਈ ਡਾਕਟਰਾਂ ਨੂੰ ਦਵਾ ਕੇ ਤੇ ਵਾਪਸ ਆ ਜਿਹੜੀ ਸਾਡੀ ਲੰਗਰ ਦੀ ਗੱਡੀ ਪੁੱਜਣੀ ਹੈ ਉਦੋਂ ਸਾਢੇ ਤਿੰਨ ਵਜੇ ਉਸ ਉਸ ਪੀਜੀਆਈ ਦੀ ਬੱਸ ਵਾਲੇ ਜਿੰਨੇ ਪੇਸ਼ੈਂਟ ਉਹਨਾਂ ਨੂੰ ਲੰਗਰ ਛਕਾ ਕੇ ਵਾਪਸ ਉਹਨਾਂ ਦੇ ਘਰੋਂ ਘਰੀ ਸ਼ਾਮ ਨੂੰ ਪਹੁੰਚਾਉਂਦੇ ਹੈ। ਇਹ ਸਭ ਬੰਦੀ ਛੋੜ ਭੂਰੀ ਵਾਲਿਆਂ ਦੀ ਕਿਰਪਾ ਹੈ। ਤੇ ਮੌਜੂਦਾ ਸਮੇਂ 'ਚ ਜਿਹੜੇ ਸਾਡੇ ਗੱਦੀ ਨਸ਼ੀਨ ਹੈ ਵੇਦਾਂਤ ਆਚਾਰੀਆ ਮਹਾਰਾਜ ਜੀ, ਉਹਨਾਂ ਦੀ ਜਿੱਦਾਂ ਦੇ ਉਹਨਾਂ ਨੇ ਪਰਉਪਕਾਰ ਇਸ ਸੰਸਾਰ ਲਈ ਔਰ ਸਾਡੇ ਲਈ ਸ਼ੁਰੂ ਕੀਤੇ ਹੋਏ ਹੈ। ਅਸੀਂ ਵੀ ਪਤਾ ਨਹੀਂ ਕਿਹੜੇ ਪਾਸੇ ਤੁਰ ਜਾਣਾ ਸੀਗਾ ਜੇ ਉਹਨਾਂ ਦੀ ਕਿਰਪਾ ਨਾ ਹੁੰਦੀ। ਉਹਨਾਂ ਦੀ ਕਿਰਪਾ ਸਦਕਾ ਸਾਨੂੰ ਵੀ ਆ ਜਿਹੜਾ ਸਾਰਿਆਂ ਨੂੰ ਕੋਈ ਮਾੜਾ ਮੋਟਾ ਜਿਹੜਾ ਧਰਮ ਦਾ ਕੰਮ ਕਰਨ ਲਈ ਮਿਲਦਾ। ਸੋ ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ। ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ।